ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਫਿਰ ਤੋਂ ਲਾਈਵ ਹੋ ਗਿਆ, ਹਾਲਾਂਕਿ ਮੈਨੂੰ ਇੱਦਾਂ ਲੱਗਦਾ ਸੀ ਵੀ ਸ਼ਾਇਦ ਜਿਸ ਕਰਕੇ ਮੈਂ ਲਾਈਵ ਹੋਇਆ ਸ਼ਾਇਦ ਉਹਦੀ ਲੋੜ ਨਾ ਪਵੇ। ਆਪਣੀ ਫਿਲਮ six each ਕੱਲ੍ਹ ਰਿਲੀਜ਼ ਹੋ ਗਈ ਜੀ। ਕੱਲ੍ਹ ਫਰਾਈਡੇ ਸੀ, ਕੱਲ੍ਹ ਹੋਲੀ ਸੀ, ਕੱਲ੍ਹ ਫਿਲਮ ਰਿਲੀਜ਼ ਹੋਈ ਆ। ਬਟ ਮੈਂ ਇਹ ਐਕਸੈਪਟ ਕਰਨ 'ਚ ਮੈਨੂੰ ਕੋਈ ਨਮੋ ਮਤਲਬ ਉੱਦਾਂ ਨਹੀਂ ਹੋ ਰਿਹਾ, ਫੀਲ ਨਹੀਂ ਹੋ ਰਿਹਾ ਕਿ ਮੈਂ ਇਹ ਕਹੂੰਗਾ ਵੀ ਸਾਨੂੰ ਉਹ ਹੁੰਗਾਰਾ ਨਹੀਂ ਮਿਲ ਰਿਹਾ ਜੋ ਮੈਂ ਐਕਸਪੈਕਟ ਕਰਦਾ ਸੀ ਵੀ ਤੁਸੀਂ ਸਾਨੂੰ ਦਓਗੇ। ਪਰ ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਹੱਦ ਤੋਂ ਵੱਧ ਵਧੀਆ ਰਿਸਪੌਂਸ ਮਿਲ ਰਿਹਾ, ਹਾਊਸਫੁੱਲ ਜਾ ਰਹੇ ਆ ਸ਼ੋਜ਼, ਓਪਨਿੰਗ ਬਾ ਕਮਾਲ ਆ, ਬਹੁਤ ਜ਼ਿਆਦਾ ਵਧੀਆ। ਇੱਥੇ ਕੀ ਦਿੱਕਤ ਹੋ ਗਈ ਆਪਣੇ ਪੰਜਾਬ ਦੇ ਵਿੱਚ, ਕੀ ਪ੍ਰੋਬਲਮ ਹੋ ਗਈ? ਅੱਛਾ, ਮੈਨੂੰ ਇਹ ਵੀ ਪਤਾ ਤੁਸੀਂ ਦੇਖਣਾ ਚਾਹੁੰਦੇ ਹੋ ਫਿਲਮ। ਕੱਲ੍ਹ ਹੋਲੀ ਸੀ, ਚਲੋ ਮੈਂ ਮੰਨ ਲਈ ਗੱਲ ਹਨਾ ਵੀ ਹਾਫ ਡੇ ਤੁਹਾਡਾ ਨਿਕਲ ਗਿਆ, ਤਿੰਨ ਚਾਰ ਵਜੇ ਤੱਕ ਤੁਸੀਂ ਬਿਜ਼ੀ ਰਹੇ ਹੋਲੀ 'ਚ, ਚਲੋ ਮੰਨ ਲਈ ਗੱਲ। ਜਿੰਨੇ ਲੋਕ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ, ਜਿਨ੍ਹਾਂ ਨੇ Canada, Australia, New Zealand, U K ਦੇਖੀ ਆ, not even a single person, ਕਿਸੇ ਇੱਕ ਬੰਦੇ ਨੇ ਇਹ ਗੱਲ ਨਹੀਂ ਕਹੀ ਕਿ ਫਿਲਮ 'ਚ ਕੋਈ ਕਮੀ ਆ ਜਾਂ ਫਿਲਮ ਮਾੜੀ ਆ। ਹਾਂ, ਹਜ਼ਾਰਾਂ ਮੈਸੇਜਸ ਆ ਰਹੇ ਆ ਵੀ ਫਿਲਮ ਬਹੁਤ ਵਧੀਆ, ਐਂਡ ਤੱਕ ਬੰਨ੍ਹ ਕੇ ਰੱਖਦੀ ਆ, ਸਾਰੀਆਂ ਗੱਲਾਂ ਠੀਕ ਨੇ। ਅੱਛਾ, ਮੈਨੂੰ ਇਹ ਵੀ ਪਤਾ ਵੀ ਜਿੰਨੇ ਲੋਕ ਮੈਨੂੰ ਪੰਜਾਬ ਦੇ ਵਿੱਚ, ਮੈਂ ਸਪੈਸ਼ਲੀ ਪੰਜਾਬ ਵਾਲਿਆਂ ਲਈ ਲਾਈਵ ਹੋਇਆ, ਆਪਣੇ ਲੋਕਾਂ ਲਈ ਜਿੱਥੇ ਮੈਂ ਰਹਿਣਾ, ਜਿਹੜੀ ਧਰਤੀ ਤੇ ਮੈਂ ਰਹਿਣਾ। ਮੈਂ ਦੁਬਾਰਾ ਤੋਂ thanks ਕਰਨਾ ਚਾਹੁੰਦਾ ਕੈਨੇਡਾ ਵਾਲਿਆਂ ਦਾ, ਆਸਟ੍ਰੇਲੀਆ ਵਾਲਿਆਂ ਦਾ, ਓਵਰਸੀਜ਼ 'ਚ ਰਹਿੰਦੇ ਸਾਰੇ ਪੰਜਾਬੀਆਂ ਦਾ, ਜਿਨ੍ਹਾਂ ਨੇ ਫਰਾਈਡੇ ਵਰਕਿੰਗ ਡੇ ਹੋਣ ਦੇ ਬਾਵਜੂਦ ਵੀ, ਸ਼ਾਮ ਨੂੰ ਥੱਕੇ ਟੁੱਟੇ ਹੋਣ ਦੇ ਬਾਵਜੂਦ ਵੀ ਸ਼ਾਮ ਦੇ ਸ਼ੋਜ਼ ਉੱਥੇ ਫੁੱਲ ਕੀਤੇ। ਰੀਅਲੀ ਰੀਅਲੀ ਥੈਂਕਫੁਲ ਸਾਰੇ ਪੰਜਾਬੀਆਂ ਦਾ ਜਿਹੜੇ ਓਵਰਸੀਜ਼ 'ਚ ਬੈਠੇ ਆ। ਮੈਂ ਸੱਚੀ ਰਿਣੀ ਆ, ਤੁਸੀਂ ਕਮਾਲ ਕਰਤਾ, ਕਮਾਲ, ਇੰਨਾ ਐਕਸਪੈਕਟ ਨਹੀਂ ਸੀ ਕੀਤਾ। ਪਰ ਇੱਥੇ ਆਪਣੇ ਲੋਕਲ ਕੀ ਪ੍ਰੋਬਲਮ ਹੋ ਗਈ? ਅੱਛਾ, ਮੈਨੂੰ ਇਹ ਵੀ ਪਤਾ ਵੀ ਤੁਸੀਂ ਦੇਖਣਾ ਚਾਹੁੰਦੇ ਹੋ। ਵੀਰੇ, ਪਤਾ ਚੱਕਰ ਕੀ ਹੋ ਰਿਹਾ? ਮੈਨੂੰ ਪਰਸਨਲੀ ਜੋ ਲੱਗ ਰਿਹਾ, ਤੁਸੀਂ ਨਾ ਸੱਚੀ ਪਹਿਲੇ ਦਿਨ ਤੋਂ ਮੈਨੂੰ ਸੋਸ਼ਲ ਮੀਡੀਆ ਤੇ ਬਹੁਤ ਸਪੋਰਟ ਕੀਤੀ ਹੈ। ਜਿੱਦਣ ਦਾ ਪੋਸਟਰ ਪਿਆ, ਤੁਸੀਂ ਇੱਕ ਇੱਕ ਬੰਦਾ ਮੈਨੂੰ ਸਪੋਰਟ ਕਰ ਰਿਹਾ। ਮੈਂ ਸਾਰਿਆਂ ਦਾ thanks ਕਰਦਾ, ਪੰਜਾਬ 'ਚ ਬੈਠੇ ਜਿੰਨੇ ਇਸ ਵਕਤ ਲਾਈਵ ਹੋਏ ਹੋਏ ਆ, ਦੇਖ ਰਹੇ ਆ, ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਸਪੋਰਟ ਨਹੀਂ ਕੀਤੀ, ਤੁਸੀਂ ਮੇਰੇ ਟੀਜ਼ਰ ਨੂੰ ਸ਼ੇਅਰ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਤੁਸੀਂ ਮੇਰੇ ਪੋਸਟਰ ਨੂੰ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਸਾਰਾ ਕੁਝ ਕੀਤਾ ਵੀਰੇ। Thank you so much for that, ਬਹੁਤ ਬਹੁਤ ਸ਼ੁਕਰੀਆ। ਮੈਨੂੰ ਇਹ ਵੀ ਪਤਾ ਵੀ ਤੁਸੀਂ ਉਹ ਫਿਲਮ ਦੇਖਣਾ ਚਾਹੁੰਦੇ ਹੋ, ਸਿਕਸ 'ਚ ਦੇਖਣਾ ਚਾਹੁੰਦੇ ਹੋ, ਇਹ ਵੀ ਮੈਂ ਸਮਝਦਾ। ਪਰ ਬਾਈ ਤੁਸੀਂ ਘਰੋਂ ਬਾਹਰ ਨਿਕਲ ਕੇ ਫਿਲਮ ਦੇਖਣ ਨਹੀਂ ਜਾ ਰਹੇ।
ਤੁਸੀਂ I don't know, ਮੈਨੂੰ ਨਹੀਂ ਸਮਝ ਆ ਰਹੀ ਵੀ ਤੁਸੀਂ ਕਿਸ ਚੀਜ਼ ਦੀ ਵੇਟ ਕਰ ਰਹੇ ਆ। ਆਪਾਂ ਮੈਂ ਪਹਿਲੇ ਦਿਨ ਤੋਂ ਇਹੀ ਚੀਜ਼ ਕਹਿ ਰਿਹਾ ਬਾਈ ਕਿ ਜੇ ਤੁਸੀਂ ਨਾ ਗਏ ਤਾਂ ਆਪਣੇ ਸ਼ੋਅ ਘਟ ਜਾਣੇ ਆ, ਫਿਰ ਤੁਸੀਂ ਜਾਣਾ ਚਾਹੋਗੇ ਵੀ ਤਾਂ ਵੀ ਆਪਾਂ ਨੂੰ ਸ਼ੋਅ ਨਹੀਂ ਮਿਲਣੇ। ਆਪਾਂ ਐਗਜ਼ੈਕਟਲੀ ਉਸੇ ਸਿਚੁਏਸ਼ਨ ਦੇ ਵਿੱਚ ਇਸ ਵਕਤ ਘਿਰੇ ਹੋਏ ਆ। ਅੱਜ ਸ਼ਨੀਵਾਰ ਆ, ਚਾਰ ਵੱਜ ਰਹੇ ਆ ਆਲਮੋਸਟ। ਅੱਜ ਦੇ ਵੀ ਜਿਹੜੇ ਸ਼ੋਜ਼ ਨੇ, ਤਿੰਨ ਸ਼ੋਅ, ਦੋ ਸ਼ੋਅ ਜਿੱਥੇ ਜਿੱਥੇ ਅਵੇਲੇਬਲ ਨੇ, ਉਹ ਤੁਸੀਂ ਦੇਖਣ ਜਾਓਗੇ ਤਾਂ ਕੱਲ ਆਪਾਂ ਹੋਰ ਸਸਟੇਨ ਕਰਾਂਗੇ। ਕੱਲ ਸੰਡੇ ਆ, ਕੱਲ ਦਾ ਦਿਨ ਫਿਰ ਵੀ ਆਪਣੇ ਕੋਲ ਹੈਗਾ। ਜੇ ਤੁਸੀਂ ਕੱਲ ਨੂੰ ਖੜ ਜਾਓ ਸਾਡੇ ਨਾਲ, ਫਿਰ ਆਪਾਂ ਅਗਲਾ ਹਫਤਾ ਵੀ ਖਿੱਚ ਲਾਂਗੇ। ਪਰ ਮੈਂ ਤੁਹਾਨੂੰ ਸੱਚੀ ਦੱਸਾਂ, ਜਿਹੜੀ ਚੀਜ਼ ਮੈਂ ਤੁਹਾਡੇ ਤੋਂ ਐਕਸਪੈਕਟ ਕਰਦਾ ਸੀ ਨਾ ਕਿ ਤੁਸੀਂ ਪਹਿਲੇ ਦਿਨ ਜਾਂ ਐਟਲੀਸਟ ਅੱਜ ਤਾਂ ਸੈਟਰਡੇ ਆ, ਮੈਨੂੰ ਇਸ ਚੀਜ਼ ਨੂੰ ਐਕਸੈਪਟ ਕਰਨ 'ਚ ਕੋਈ ਬਾਈ ਉਹ ਨਹੀਂ ਹੈਗੀ ਵੀ ਹਨਾ, ਸ਼ਰਮ ਨਹੀਂ ਹੈਗੀ ਕਿ ਲੋਕ ਕੀ ਕਹਿਣਗੇ ਵੀ ਯਾਰ ਇਹ ਤਾਂ ਆਪਣੀ ਫਿਲਮ ਨਹੀਂ। ਮੇਰੀ ਫਿਲਮ ਬਹੁਤ ਵਧੀਆ ਬਾਈ, ਮੈਨੂੰ ਪਤਾ ਐਪਰੀਸ਼ੀਏਟ ਕਰ ਰਹੇ ਆ ਲੋਕ, ਬਹੁਤ ਜ਼ਿਆਦਾ ਪਸੰਦ ਕਰ ਰਹੇ ਆ, ਹੱਦ ਤੋਂ ਵੱਧ ਪਸੰਦ ਕਰ ਰਹੇ ਆ। Thank you, thank you, thank you for that. ਪਰ ਆਪਾਂ ਹਜੇ ਵੀ ਕਮੀ ਛੱਡ ਰਹੇ ਆ ਵੀਰੇ। ਫੇਰ ਉਹੀ ਗੱਲ, ਫੇਰ ਉਹੀ ਗੱਲ ਹੋ ਜਾਣੀ ਆ ਐਟ the and ਕਿ ਯਾਰ ਇਹ ਲੋਕ ਆਪਣੇ ਜਿਹੜੇ ਆਪਾਂ ਲੋਕ ਨੇ, ਇਹ ਸ਼ਾਇਦ ਸੋਸ਼ਲ ਮੀਡੀਆ ਤੇ ਹੀ ਸਪੋਰਟ ਕਰਨ ਜੋਗੇ ਆ। ਬਾਈ ਆਪਾਂ ਇਹ ਚੀਜ਼ ਨਹੀਂ ਪ੍ਰੂਵ ਕਰਨੀ, ਪਲੀਜ਼। ਇਹ ਮੇਰੀ ਰਿਕੁਐਸਟ ਆ। ਮੈਂ ਇੰਨੀ ਰਿਕੁਐਸਟ, ਇੰਨੀ ਇੰਨੀ ਮਿੰਨਤਾਂ ਮੈਂ ਕੀਤੀਆਂ ਨਹੀਂ ਕਦੇ ਜਿੰਨੀਆਂ ਮੈਨੂੰ ਇਸ ਵਾਰੀ ਕਰਨੀਆਂ ਪੈ ਰਹੀਆਂ ਨੇ। ਉਹਦਾ ਰੀਜ਼ਨ ਇਹ ਆ ਵੀ ਆਪਾਂ ਗਲਤ ਪ੍ਰੂਵ ਹੋ ਜਾਣਾ ਬਾਈ, ਆਪਾਂ ਗਲਤ ਪ੍ਰੂਵ ਹੋ ਜਾਣਾ, ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਫਿਰ ਜੇ ਕੰਟੈਂਟ ਨੂੰ ਆਪਾਂ ਹੁਣ ਸਪੋਰਟ ਨਾ ਨਾ ਕੀਤੀ, ਫਿਰ ਆਪਾਂ ਸਾਰਿਆਂ ਨੇ ਗਲਤ ਪ੍ਰੂਵ ਹੋ ਜਾਣਾ। ਵੀਰੇ ਆਪਾਂ ਕਿਸ ਚੀਜ਼ ਦੀ ਵੇਟ ਕਰ ਰਹੇ ਹਾਂ? ਮੈਂ ਜੈਨੂਅਨਲੀ ਹਰੇਕ ਬੰਦੇ ਦੇ ਘਰੇ ਜਾ ਕੇ ਆਪਾਂ ਮੈਂ ਹਰੇਕ ਨੂੰ ਬਾਂਹ ਤੋਂ ਫੜ ਕੇ ਨਹੀਂ ਲਿਆ ਸਕਦਾ ਬਾਈ, ਮੈਂ ਨਹੀਂ ਲਿਆ ਸਕਦਾ। ਵੀਰ ਬਣ ਕੇ ਹੁਣ ਮੌਕਾ ਵਾ, ਫਿਰ ਸ਼ੋਅ ਘਟ ਜਾਣੇ ਆ, ਫਿਰ ਕੋਈ ਫਾਇਦਾ ਨਹੀਂ। ਫਿਰ ਪਲੀਜ਼ ਤੁਸੀਂ ਮੈਨੂੰ ਇਹ ਨਾ ਕਿਹੋ ਵੀ ਤੂੰ ਬਦਲ ਗਿਆ ਜਾਂ ਤੂੰ ਹੋਰ ਕੰਟੈਂਟ ਬਣਾਉਣ ਲੱਗ ਗਿਆ। ਮੈਨੂੰ ਹੁਣ ਲੋੜ ਹੈ। ਮੈਂ ਕਿਉਂ ਕਹਿ ਰਿਹਾ, ਮੈਂ ਤਾਂ ਹੀ ਕਹਿ ਰਿਹਾ। ਤੇ ਹੁਣ ਤਾਂ ਫਿਲਮ ਰਿਲੀਜ਼ ਹੋ ਗਈ, ਹੁਣ ਤਾਂ ਲੋਕਾਂ ਨੇ ਦੇਖ ਲਈ ਜਿਨ੍ਹਾਂ ਨੇ ਦੇਖੀ ਆ, ਹੁਣ ਤਾਂ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਸਕਦੇ ਹੋ। ਇੱਕ ਬੰਦਾ, ਇੱਕ ਸਿੰਗਲ ਬੰਦਾ ਇਹ ਕਹਿ ਦੇਵੇ ਵੀ ਫਿਲਮ ਵਧੀਆ ਨਹੀਂ ਸੀ, ਇੱਕ ਬੰਦਾ ਤਾਂ ਕਹਿ ਦੇਵੇ, ਪਰ ਫਿਰ ਆਪਾਂ ਕਿਉਂ ਹਾਊਸਫੁੱਲ ਨਹੀਂ ਕਰ ਪਾ ਰਹੇ? ਆਪਾਂ ਬਾਈ ਹਾਊਸਫੁੱਲ ਨਹੀਂ ਕਰ ਪਾ ਰਹੇ ਵੀਰੇ, ਆਪਾਂ ਨਹੀਂ ਹਾਊਸਫੁੱਲ ਕਰ ਪਾ ਰਹੇ। ਆਪਾਂ ਲੁਧਿਆਣੇ 'ਚ, ਆਪਾਂ ਪਟਿਆਲੇ, ਜਲੰਧਰ, ਅੰਮ੍ਰਿਤਸਰ, ਮੋਹਾਲੀ, ਬਠਿੰਡਾ, ਕਿਤੇ ਵੀ ਹਾਊਸਫੁੱਲ ਨਹੀਂ ਕਰ ਪਾ ਰਹੇ। ਹਾਊਸਫੁੱਲ ਦਾ ਮਤਲਬ ਥੀਏਟਰ ਫੁੱਲ ਹੋਵੇ ਬਾਈ, ਕਿਉਂ ਨਾ ਹੋਵੇ? ਤੁਸੀਂ ਇਹ ਦੇਖੋ ਵੀ ਜਿਹੜੇ ਕੈਨੇਡਾ 'ਚ ਬੈਠੇ ਆ ਆਪਣੇ ਲੋਕ, ਫਰਾਈਡੇ ਸੀ ਕੱਲ, ਉਹਨਾਂ ਦਾ ਰਾਤ ਖਤਮ ਹੋਇਆ ਫਰਾਈਡੇ, ਉਹਨਾਂ ਨੇ ਦੁਪਹਿਰ ਦੇ ਬਾਰਾਂ ਵਜੇ ਤੋਂ ਵਾਲੇ ਜਿਹੜੇ ਸ਼ੋਅ ਨੇ ਉੱਥੋਂ ਫੁੱਲ ਕਰਨਾ ਸ਼ੁਰੂ ਕੀਤਾ। ਸ਼ਾਮ ਦੇ ਛੇ, ਸਾਢੇ ਛੇ ਵਾਲੇ, ਰਾਤ ਦੇ ਨੌ ਦਸ ਵਜੇ ਵਾਲੇ ਸ਼ੋਅ ਉਹਨਾਂ ਨੇ ਵੀ ਉਹ ਫੁੱਲ ਕਰਤੇ। ਜਦ ਕਿ ਉਹ ਬਾਈ ਆਪਾਂ ਨੂੰ ਪਤਾ ਵੀ ਉਹ ਦਿਹਾੜੀਆਂ ਲਾਉਂਦੇ ਆ, ਕਿੰਨੇ ਔਖੇ ਹੋ ਕੇ ਉਹ ਪੈਸੇ ਕਮਾਉਂਦੇ ਆ ਉਹ ਲੋਕ, ਪਰ ਆਪਣੇ ਨਾਲ ਖੜ ਗਏ ਬਾਈ। ਆਪਣੇ 'ਚ ਕੀ ਕਮੀ ਆ? ਆਪਾਂ ਵੀ ਖੜ ਸਕਦੇ ਆ ਯਾਰ। ਜੇ ਮੈਂ ਜਾਂ ਮੇਰੀ ਟੀਮ ਜੇ ਮਿਹਨਤ ਕਰਕੇ ਇਦਾਂ ਦਾ ਪ੍ਰੋਜੈਕਟ ਲਿਆ ਸਕਦੀ ਆ, ਫਿਰ ਯਾਰ ਕਿੱਥੇ ਦਿੱਕਤ ਆ ਬਾਈ?
ਫਿਰ ਉਸ ਤੋਂ ਬਾਅਦ ਜੇ ਚੀਜ਼ਾਂ ਬਦਲ ਗਈਆਂ, ਫਿਰ ਮੈਨੂੰ ਨਾ ਕਿਹੋ ਬਾਈ। ਮੈਂ ਸੀਰੀਅਸਲੀ ਮੈਂ ਕਹਿਣਾ, ਇਹ ਮੇਰੀ ਆਖਰੀ ਵਾਰੀ ਆ ਮੈਂ ਲਾਈਵ ਹੋ ਰਿਹਾ ਅੱਜ। ਮੈਂ ਮੈਨੂੰ ਲੱਗਦਾ ਨਹੀਂ ਆਪਣੀ ਜ਼ਿੰਦਗੀ 'ਚ ਕਦੇ ਇੰਨਾ ਬੋਲਿਆ ਹੋਊਗਾ ਜਿੰਨਾ ਇਸ ਫਿਲਮ ਰਿਲੇਟਡ ਬੋਲਿਆ, ਕਿਉਂਕਿ ਮੈਂ ਸਹੀ ਆ। ਮੈਨੂੰ ਫਿਲਮ ਦੇਖ ਕੇ ਇੱਕ ਵੀ ਬੰਦਾ ਅੱਜ ਵੀ ਕਹਿ ਦੇਵੇ ਵੀ ਯਾਰ ਤੇਰੀ ਫਿਲਮ ਵਧੀਆ ਨਹੀਂ ਸੀਗੀ, ਜਿੰਨੇ ਇਸ ਵਕਤ ਵੀ ਦੇਖ ਰਿਹਾ, ਜਿਨ੍ਹਾਂ ਨੇ ਕੱਲ੍ਹ ਦੇਖੀ ਵੀ ਆ ਫਰਾਈਡੇ ਨੂੰ, ਸੈਟਰਡੇ ਅੱਜ ਵੀ ਦੇਖੀ ਆ, ਇੱਕ ਬੰਦੇ ਨੇ ਨਹੀਂ ਇਹ ਗੱਲ ਕਹੀ ਵੀ ਫਿਲਮ ਮਾੜੀ ਆ। ਤੇ ਹੁਣ ਤਾਂ ਆਪਾਂ ਯਾਰ ਉਹ ਪ੍ਰੂਵ ਕਰਤਾ, ਫਿਰ ਹੁਣ ਕੀ ਕਮੀ ਆ? ਮੇਰੀ ਰਿਕੁਐਸਟ ਆ, ਕੱਲ੍ਹ ਨੂੰ ਸੰਡੇ ਆ ਬਾਈ ਬਣ ਕੇ, ਅੱਜ ਵੀ ਆਪਣੇ ਕੋਲ ਟਾਈਮ ਆ, ਹਜੇ ਵੀ ਚਾਰ ਵਜੇ ਆ। ਪਲੀਜ਼ ਇਸ ਚੀਜ਼ ਦੀ ਵੇਟ ਨਾ ਕਰੋ ਵੀ ਬਾਕੀ ਹੋਰ ਜਾਣ ਜਾਂ ਹੋਰ ਸਾਨੂੰ ਚਾਰ ਬੰਦਿਆਂ ਦੀ ਲੋੜ ਪਵੇ, ਫਿਰ ਉੱਥੇ ਆਪਾਂ ਗਲਤ ਹੋ ਜਾਣਾ ਬਾਈ। ਆਪਾਂ ਆਲਰੇਡੀ ਤੁਹਾਨੂੰ ਪਤਾ ਕਿੰਨੇ ਕੰਪੀਟੀਸ਼ਨ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਆ, ਤੁਹਾਨੂੰ ਪਤਾ ਹਾਲਾਤ ਕੀ ਸੀਗੇ, ਆਲਰੇਡੀ ਸਾਡੇ ਸ਼ੋਅ ਘੱਟ ਸੀ ਹਨਾ। ਜਿਹੜੀ ਚੀਜ਼ ਦਾ ਚਲੋ ਉਹ ਛੱਡੋ, ਆਪਾਂ ਨੈਗੇਟਿਵ ਗੱਲ ਨਹੀਂ ਕਰਨੀ, ਮੈਂ ਆਪਾਂ ਪੋਜ਼ਿਟਿਵ ਗੱਲ, ਆਪਾਂ ਆਪਣੀ ਫਿਲਮ ਦੀ ਗੱਲ ਕਰਨੀ ਆ। ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਓਵਰਪਾਵਰ ਕਰਦੇ ਹੋਏ ਆਪਾਂ ਜਦ ਇੱਥੇ ਤੱਕ ਪਹੁੰਚੇ ਆ, ਇੱਥੇ ਆ ਕੇ ਆਪਾਂ ਹੁਣ ਹਾਰ ਨਹੀਂ ਮੰਨਣੀ। ਤੁਸੀਂ ਮੇਰੀ ਪਿੱਠ ਨਹੀਂ ਲਵਾਉਣੀ, ਨਹੀਂ ਲਵਾਉਣੀ ਤੁਸੀਂ ਮੇਰੀ ਪਿੱਠ। ਇਹ ਮੇਰੀ ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਜਾ ਰਹੇ ਹੋ, ਮੈਂ ਨਹੀਂ ਕਹਿੰਦਾ ਨਹੀਂ ਜਾ ਰਹੇ, ਪਰ ਜਦੋਂ ਆਪਾਂ ਪੰਜਾਂ ਦਸਾਂ ਵੀਹਾਂ ਪੱਚੀਆਂ ਦੀ ਗਿਣਤੀ 'ਚ ਜਾਵਾਂਗੇ ਨਾ, ਸਾਡੇ ਸ਼ੋਜ਼ ਘੱਟ ਜਾਣੇ ਆ। ਬਾਏ ਦਾ ਟਾਈਮ ਮੰਡੇ ਆਉਣਾ, ਤੁਸੀਂ ਇਹ ਕਹਿਣਾ ਵੀ ਅਸੀਂ ਫਿਲਮ ਦੇਖਣਾ ਚਾਹੁੰਦੇ ਆ, ਫਿਰ ਤੁਸੀਂ ਮੈਨੂੰ ਕਹੋਗੇ ਬਾਈ ਸ਼ੋਅ ਅਵੇਲੇਬਲ ਨਹੀਂ ਹੈਗਾ, ਫਲਾਣੇ ਸਾਡੇ ਥੀਏਟਰ ਦੇ ਵਿੱਚ ਸ਼ੋਅ ਅਵੇਲੇਬਲ ਨਹੀਂ ਹੈਗਾ। ਇਸ ਕਰਕੇ ਮੇਰੀ ਰਿਕੁਐਸਟ ਆ, ਆਖਰੀ ਵਾਰੀ ਰਿਕੁਐਸਟ ਆ, ਇਸ ਤੋਂ ਬਾਅਦ ਮੈਂ ਸੀਰੀਅਸਲੀ ਇਸ ਮੁੱਦੇ ਤੇ ਗੱਲ ਨਹੀਂ ਕਰੂੰਗਾ। ਕੈਨੇਡਾ ਵਾਲਿਆਂ ਦਾ, ਆਸਟ੍ਰੇਲੀਆ ਨਿਊਜ਼ੀਲੈਂਡ ਵਾਲਿਆਂ ਦਾ, ਯੂਕੇ ਵਾਲਿਆਂ ਦਾ, ਜਿੰਨੇ ਬਾਹਰ ਬੈਠੇ ਆ, ਪਹਿਲਾਂ ਤਾਂ ਉਹਨਾਂ ਦਾ ਬਹੁਤ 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 ਦਿਲੋਂ ਸ਼ੁਕਰੀਆ, ਦਿਲੋਂ ਸ਼ੁਕਰੀਆ। ਬਾ ਕਮਾਲ ਬਾ ਕਮਾਲ ਰਿਸਪੌਂਸ ਦੇ ਰਹੇ ਹੋ ਤੁਸੀਂ, ਬਾ ਕਮਾਲ ਰਿਸਪੌਂਸ ਦੇ ਰਹੇ ਹੋ ਤੁਸੀਂ। ਮੈਂ ਰੀਅਲੀ ਥੈਂਕਫੁਲ ਹਾਂ ਉਸ ਚੀਜ਼ ਲਈ। ਇੱਥੇ ਵਾਲਿਆਂ ਦੀ ਮੈਂ ਗੱਲ ਕਰ ਰਿਹਾ ਜਿਹੜੇ ਮੇਰੇ ਨੇੜੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਮੈਂ ਰਹਿ ਰਿਹਾ, ਮੈਂ ਪੰਜਾਬ 'ਚ ਰਹਿ ਰਿਹਾ ਬਾਈ। ਪਲੀਜ਼ ਬਾਈ ਬਣ ਕੇ ਆਖਰੀ ਵਾਰੀ ਆ ਇਹ। ਮੈਨੂੰ ਨਹੀਂ ਸਮਝ ਆਉਂਦੀ ਮੈਂ ਕਿਹੜੇ ਸ਼ਬਦ ਵਰਤਾਂ, ਕੀ ਕਿਸ ਲਹਿਜੇ 'ਚ ਤੁਹਾਨੂੰ ਕਹਾਂ ਮੈਂ। ਤੁਸੀਂ ਮੇਰੇ ਆਪਣੇ ਹੋ, ਮੈਂ ਤੁਹਾਨੂੰ ਕੀ ਕੀ ਮੈਂ ਤੁਹਾਨੂੰ ਗੁੱਸਾ ਕਰ ਲਾਂ ਤੁਹਾਡੇ ਨਾਲ, ਕੀ ਮੈਂ ਤੁਹਾਡੇ ਨਾਲ ਗਿਲਾ ਕਰ ਲਾਂ, ਕਿਉਂ ਮੈਂ ਬਾਰ-ਬਾਰ ਕਿਉਂ ਰਿਕੁਐਸਟ ਕਰਾਂ ਇੱਕੋ ਹੀ ਚੀਜ਼ ਦੀ। ਬਾਈ ਬਣ ਕੇ ਪਲੀਜ਼, ਹਨਾ, ਸਮਾਂ ਲੰਘ ਜਾਣਾ, ਵੇਲਾ ਲੰਘ ਜਾਣਾ, ਕੱਲ੍ਹ ਨੂੰ ਮੈਂ ਫਿਰ ਉਸ ਤੋਂ ਬਾਅਦ ਬਈ ਸੱਚੀ ਗੱਲ ਆ, ਫਿਰ ਸੀ ਮੈਨੂੰ ਐਂ ਹੋ ਜਾਂਦਾ ਵੀ ਮੈਂ ਨਾ ਬਦਲਾਂ ਨਾ। ਮੈਂ ਵੀ ਚਾਹੁੰਦਾ ਵੀ ਮੈਂ ਨਾ ਬਦਲਾਂ, ਮੈਂ ਵੀ ਚਾਹੁੰਦਾ ਵੀ ਮੈਂ ਜਿੱਦਾਂ ਦਾ ਕੰਟੈਂਟ ਬਣਾ ਰਿਹਾ ਮੈਂ ਉੱਦਾਂ ਦਾ ਹੀ ਬਣਾਵਾਂ, ਪਰ ਉਹਦੇ ਲਈ ਬਾਈ ਤੁਹਾਡੇ ਸਾਥ ਦੀ ਲੋੜ ਆ। ਇੱਥੇ ਪੰਜਾਬ 'ਚ ਰਹਿੰਦੇ ਜਿਹੜੇ ਪੰਜਾਬੀ ਆ ਉਹਨਾਂ ਦੇ ਸਾਥ ਦੀ ਲੋੜ ਆ।
ਬਾਹਰ ਜਿਹੜੇ ਬਾਹਰ ਜਿਹੜੇ ਪੰਜਾਬੀ ਵੱਸਦੇ ਆ ਉਹਨਾਂ ਉਹ ਮੇਰੇ ਨਾਲ ਖੜ ਚੁੱਕੇ ਆ ਬਾਈ, ਉਹ ਆਪਣੇ ਨਾਲ ਖੜ ਗਏ, ਉਹ six each ਨਾਲ ਖੜ ਚੁੱਕੇ ਆ, ਹਨਾ। ਮੈਲਬਨ, ਸਿਡਨੀ, ਉਧਰ ਅੰਟਾਰੀਓ ਸਾਈਡ, ਟੋਰਾਂਟੋ, ਬਰੈਂਪਟਨ, ਸਰੀ, ਸਭ ਪਾਸੇ ਲੋ ਸਭ ਪਾਸੇ ਪੰਜਾਬੀ ਖੜ ਗਏ ਬਾਈ। ਆਪਾਂ ਆਪਣੇ ਪੰਜਾਬ ਦੀ ਗੱਲ ਕਰ ਰਹੇ ਹਾਂ, ਆਪਣੇ ਪੰਜਾਬ ਦੇ ਜ਼ਿਲ੍ਹਿਆਂ ਦੀ, ਮੈਂ ਪਿੰਡਾਂ ਦੀ ਗੱਲ ਕਰ ਰਿਹਾ, ਸ਼ਹਿਰਾਂ ਦੀ ਗੱਲ ਕਰ ਰਿਹਾ, ਆਪਾਂ ਕਿਉਂ ਨਹੀਂ ਖੜ ਰਹੇ? ਕਮੀ ਨਹੀਂ ਹੈਗੀ ਫਿਲਮ ਦੇ ਵਿੱਚ, ਤੁਸੀਂ ਪੁੱਛ ਕੇ ਦੇਖ ਲਓ ਕਿਸੇ ਨੂੰ ਵੀ, ਇੱਕ ਬੰਦੇ ਨੇ ਵੀ ਕੋਈ ਕੋਈ ਗਲਤ ਆਪਾਂ ਨੂੰ ਦਿੱਤਾ ਹੋਵੇ ਵੀ ਹਾਂ ਯਾਰ ਤੁਹਾਡੀ ਚੀਜ਼ 'ਚ ਕਮੀ ਹੈ, ਨਹੀਂ ਹੈਗੀ ਕਮੀ। ਪਹਿਲਾਂ ਤਾਂ ਫਿਲਮ ਰਿਲੀਜ਼ ਨਹੀਂ ਸੀ ਹੋਈ, ਹੁਣ ਤਾਂ ਰਿਲੀਜ਼ ਹੋ ਗਈ, ਫਿਰ ਕੀ ਦਿੱਕਤ ਆ ਯਾਰ? ਕਿਉਂ ਨਹੀਂ ਜਾ ਰਹੇ ਆਪਾਂ? ਕਿੱਦਾਂ ਜਾਵਾਂਗੇ ਦੱਸੋ ਮੈਨੂੰ, ਹੋਰ ਕਿੱਦਾਂ ਜਾਈਏ ਆਪਾਂ? ਬਾਈ ਬਣ ਕੇ ਪਲੀਜ਼ ਰਿਕੁਐਸਟ ਆ ਮੇਰੀ। ਮੈਂ ਤਾਂ ਹੁਣ ਨਾ ਰਿਕੁਐਸਟ ਸ਼ਬਦ ਯੂਜ਼ ਦੇ ਵਿੱਚ ਵੀ ਸ਼ਰਮ ਆਉਣ ਲੱਗ ਗਈ ਵੀ ਮੈਂ ਇੱਕ ਚੰਗਾ ਕੰਮ ਕਰਕੇ ਵੀ ਮੈਂ ਤੁਹਾਡੀ ਮੈਂ ਬਾਰ-ਬਾਰ ਰਿਕੁਐਸਟ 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 ਸ਼ਬਦ ਯੂਜ਼ ਕਰ ਰਿਹਾ। ਜਿਹੜੇ ਯਾਰ ਚੰਗਾ ਕੰਮ ਨਹੀਂ ਵੀ ਕਰਦੇ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਹਨਾ ਉਹ ਤੁਹਾਨੂੰ ਪਤਾ ਤੁਸੀਂ ਕਲੈਕਸ਼ਨਾਂ ਦਿੰਦੇ ਹੋ, ਪਹਿਲੇ ਦਿਨ ਹੀ ਉੱਠ ਕੇ ਔਖੇ ਹੋ ਹੋ ਕੇ ਵੀ ਜਾਂਦੇ ਹੋ, ਫਿਰ ਹੁਣ ਕਿਉਂ ਨਹੀਂ ਜਾ ਰਹੇ? ਇੰਨਾ ਕਿੰਨਾ ਕੁ ਔਖਾ ਹੋਣਾ ਪਊਗਾ ਬਾਈ ਬਣ ਕੇ ਯਾਰ। ਦੇਖੋ ਮੈਂ ਗੱਲ ਨਿਬੇੜਨ ਲੱਗਿਆ, ਅੱਜ ਦੇ ਵੀ ਇੱਕ ਜਾਂ ਦੋ ਜਾਂ ਤਿੰਨ ਸ਼ੋਅ ਹੋਣਗੇ ਅੱਡ ਅੱਡ ਥਾਵਾਂ ਤੇ ਜਿੱਥੇ ਹੋਣਗੇ, ਬਾਈ ਬਣ ਕੇ ਹੁਣੇ ਹੀ ਨਿਕਲੋ ਯਾਰ। ਅਦਰਵਾਈਜ਼ ਕੱਲ੍ਹ ਦਾ ਦਿਨ ਸੰਡੇ ਆ, ਕੱਲ੍ਹ ਦਾ ਹੀ ਮੌਕਾ ਵਾ, ਉਹ ਤੋਂ ਬਾਅਦ ਫਿਰ ਖਤਮ ਆ ਯਾਰ ਕਹਾਣੀ, ਫਿਰ ਖਤਮ ਆ। ਫਿਰ ਆਪਾਂ ਇਸ ਮੁੱਦੇ ਤੇ, ਇਦਾਂ ਦੇ ਕਿਸੇ ਮੁੱਦੇ ਤੇ ਕਦੇ ਗੱਲ ਨਹੀਂ ਕਰਨੀ। ਫਿਰ ਪਲੀਜ਼ ਮੈਨੂੰ ਬਲੇਮ ਨਾ ਕਰਿਓ। ਫਿਰ ਜੇ ਮੈਂ ਬਦਲ ਗਿਆ ਫਿਰ ਪਲੀਜ਼ ਮੇਰੇ ਤੇ ਇਹ ਗਿਲਾ ਨਾ ਕਰਿਓ ਵੀ ਯਾਰ ਤੂੰ ਬਦਲ ਕਿਉਂ ਗਿਆ, ਤੂੰ ਤਾਂ ਚੰਗਾ ਕੰਮ ਕਰਦਾ ਹੁੰਦਾ ਸੀ। ਬਾਈ ਕਿੰਨਾ ਚਿਰ ਕਰੀ ਜਾਊਂਗਾ ਯਾਰ, ਕਿੰਨਾ ਕੁ ਚਿਰ ਕਰੀ ਜਾਊਂਗਾ ਬਾਈ? ਮੈਂ ਕੱਲੀ ਐਪਰੀਸੀਏਸ਼ਨ ਨਾਲ ਉਹ ਉਹ ਮੇਰੇ ਲਈ ਉਹ ਮਾਣਯੋਗ ਨੇ ਲੋਕ ਜਿਹੜੇ ਹੁਣ ਵੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਫਿਲਮ ਦੇਖ ਚੁੱਕੇ ਆ, ਮੇਰੇ ਲਈ ਰਿਸਪੈਕਟੇਬਲ ਨੇ, thank you for that also. ਪਰ ਨਹੀਂ ਸਰਦਾ ਇੰਨੇ ਨਾਲ। ਤੁਸੀਂ ਗਲਤ ਪ੍ਰੂਵ ਕਰ ਦੇਣਾ ਮੈਨੂੰ, ਗਲਤ ਪ੍ਰੂਵ ਕਰ ਦੇਣਾ ਮੇਰੇ ਕੰਟੈਂਟ ਨੂੰ, ਗਲਤ ਪ੍ਰੂਵ ਕਰ ਦੇਣਾ ਵੀਰੇ, ਲੋਕਾਂ ਦੇ ਸਾਹਮਣੇ ਮੈਨੂੰ ਗਲਤ ਪ੍ਰੂਵ ਕਰ ਦੇਣਾ ਵੀ ਤੂੰ ਤਾਂ ਕਹਿੰਦਾ ਸੀ ਚੰਗਾ ਕੰਟੈਂਟ ਦੇਖਣ ਵਾਲੇ ਲੋਕ ਹੈਗੇ, ਕਿੱਥੇ ਨੇ, ਆਏ ਨਹੀਂ। ਬਾਈ ਇੱਕ ਦੂਜੇ ਨਾਲ ਖੜ ਕੇ ਆਪਾਂ ਜਾਈਏ। ਦੇਖੋ ਬਸ ਬਾਈ ਮੈਂ ਹੋਰ ਨਹੀਂ ਚਲੋ ਕਹੂੰਗਾ, ਕਿਉਂਕਿ ਮੈਨੂੰ ਐਂ ਲੱਗਦਾ ਵੀ ਮੈਂ ਮਾੜੀ ਮੋਟੀ ਆਪਣੀ ਨਾ ਸੈਲਫ ਰਿਸਪੈਕਟ ਹੁਣ ਬਚਾ ਕੇ ਰੱਖਾਂ, ਆਪਣੀਆਂ ਨਜ਼ਰਾਂ ਦੇ ਵਿੱਚ ਮੈਂ ਠੀਕ ਰਹਾਂ। ਕੱਲ੍ਹ ਕਿਹਨੇ ਦੇਖੀ ਆ ਹਨਾ, ਤੇ ਜਹਾਨੋਂ ਤੁਰ ਗਏ ਬੰਦਿਆਂ ਨੂੰ ਵੀ ਨਾ ਆਪਾਂ ਜਦੋਂ ਬੰਦੇ ਚਲੇ ਜਾਂਦੇ ਆ ਫਿਰ ਆਪਾਂ ਕਹਿੰਦੇ ਆ ਵੀ ਬੰਦਾ ਤਾਂ ਚੰਗਾ ਸੀ ਜਾਂ ਬੰਦੇ ਨੇ ਚੰਗ ਕੰਮ ਤਾਂ ਚੰਗੇ ਕੀਤੇ, ਬੰਦਾ ਚੰਗਾ ਸੀ, ਬੰਦੇ ਨੇ ਕੰਮ ਚੰਗੇ ਕੀਤੇ। ਜਦੋਂ ਬੰਦਾ ਅੱਜ ਕੰਮ ਚੰਗੇ ਕਰ ਰਿਹਾ ਨਾ ਤੁਹਾਡੇ ਸਾਹਮਣੇ ਜਿਉਂਦਾ ਜਾਗਦਾ ਬਾਈ ਬਣ ਕੇ, ਜਿਉਂਦੇ ਜਾਗਦਿਆਂ ਦਾ ਮੁੱਲ ਪਾ ਦਿਆ ਕਰੋ।
ਮੁੜ ਕੇ ਤਾਂ ਗੱਲਾਂ ਹੁੰਦੀਆਂ ਨੇ, ਮੁੜ ਕੇ ਗੱਲਾਂ ਹੀ ਹੁੰਦੀਆਂ ਨੇ ਵੀਰੇ। ਸੋਸ਼ਲ ਮੀਡੀਆ ਤੋਂ ਬਾਹਰ ਨਿਕਲੀਏ ਆਪਾਂ। ਗੱਲ ਮੈਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਹੀ ਕਰ ਰਿਹਾ। ਤੁਸੀਂ ਇਸ ਇਸ ਹੁਣ ਮੈਂ ਤੁਹਾਨੂੰ ਕਹਿ ਵੀ ਬਾਈ ਸ਼ੇਅਰ ਕਰ ਦਿਓ ਇਹ ਵੀਡੀਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਬਾਈ ਉਹਦੇ ਨਾਲ ਕੀ ਹੋਣਾ ਯਾਰ? ਨਹੀਂ ਹੋ ਰਿਹਾ, ਆਪਾਂ ਕਨਵਰਜਨ ਨਹੀਂ ਦੇ ਪਾ ਰਹੇ ਵੀਰ ਬਣ ਕੇ ਯਾਰ, ਹਨਾ? ਕਨਵਰਜਨ ਦੇਣੀ ਆ ਤੁਹਾਨੂੰ ਥੀਏਟਰਾਂ ਤੱਕ ਪਹੁੰਚਣਾ ਪੈਣਾ ਯਾਰ। ਬਠਿੰਡੇ 'ਚ ਕਿਉਂ ਨਹੀਂ ਜਾ ਰਹੇ ਤੁਸੀਂ? ਮੋਗੇ ਦੇ ਵਿੱਚ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਬਰਨਾਲਾ, ਸੰਗਰੂਰ, ਸੁਨਾਮ, ਮੋਹਾਲੀ ਕਿਉਂ ਨਹੀਂ ਜਾ ਰਹੇ ਬਾਈ? ਤੇ ਉਸ ਜਾਣੇ ਨੂੰ ਮੈਂ ਜਾਣਾ ਨਹੀਂ ਮੰਨਦਾ ਜਿੱਥੇ ਵੀਹ ਵੀਹ ਪੱਚੀ ਪੱਚੀ ਜਾਣੇ ਆ। ਜੇ ਤੀਹ ਪਰਸੈਂਟ ਆਕਿਊਪੈਂਸੀ ਆ, ਚਾਲੀ ਪਰਸੈਂਟ ਆਕਿਊਪੈਂਸੀ ਆ, ਕਿਉਂ ਆ ਤੀਹ ਪਰਸੈਂਟ, ਚਾਲੀ ਪਰਸੈਂਟ, ਪੰਜਾਹ ਪਰਸੈਂਟ ਵੀ ਕਿਉਂ ਆ? ਸੌ ਪਰਸੈਂਟ ਕਿਉਂ ਨਹੀਂ ਹੈ? ਰੀਜ਼ਨ ਤਾਂ ਦੱਸੋ ਮੈਨੂੰ, ਕਾਰਨ ਤਾਂ ਦੱਸੋ ਮੈਨੂੰ। ਵਿਦ ਫੈਮਿਲੀ ਤੁਸੀਂ ਜਾ ਸਕਦੇ ਹੋ, ਵਿਦ ਫੈਮਿਲੀ ਜਾਓ, ਬੱਚਿਆਂ ਨੂੰ ਬਜ਼ੁਰਗਾਂ ਨੂੰ ਨਾਲ ਲੈ ਕੇ ਜਾਓ, ਦਿੱਕਤ ਕੀ ਆ? ਕੀ ਪ੍ਰੋਬਲਮ ਆ ਯਾਰ? ਕੀ ਪ੍ਰੋਬਲਮ ਕੀ ਆ? ਜਦੋਂ ਬਾਹਰਲੇ ਲੋਕ ਯਾਰ ਸਾਰਾ ਦਿਨ ਉਹਨਾਂ ਨੇ ਤੁਹਾਨੂੰ ਪਤਾ ਸ਼ਿਫਟਾਂ ਲਾ ਕੇ ਉਹਨਾਂ ਦੀ ਵੀ ਹਾਰਡ ਅਰਨਡ ਮਨੀ ਆ, ਜੇ ਉਹ ਜਾ ਸਕਦੇ ਫਿਰ ਤੁਸੀਂ ਕਿਉਂ ਨਹੀਂ ਜਾ ਸਕਦੇ? ਆਪਣੇ ਤੁਸੀਂ ਤੁਹਾਡੇ ਤਾਂ ਮੈਂ ਵਿੱਚ ਰਹਿਣਾ, ਮੈਂ ਤੁਹਾਡੇ ਵਿੱਚ ਵਿੱਚ ਪਹੁੰਚ ਕੇ, ਮੈਂ ਬਠਿੰਡੇ ਖੁਦ ਪਹੁੰਚ ਕੇ, ਫਿਰੋਜ਼ਪੁਰ ਪਹੁੰਚ ਕੇ, ਅੰਮ੍ਰਿਤਸਰ ਪਹੁੰਚ ਕੇ, ਜਲੰਧਰ ਪਹੁੰਚ ਕੇ, ਲੁਧਿਆਣੇ ਪਹੁੰਚ ਕੇ, ਮੈਂ ਖੁਦ ਤੁਹਾਡੇ ਵਿੱਚ ਪਹੁੰਚ ਕੇ ਸ਼ਹਿਰ ਦੇ ਵਿੱਚ ਜਾ ਕੇ ਰਿਕੁਐਸਟ ਕੀਤੀ ਆ। ਫਿਰ ਮੈਂ ਤਾਂ ਉਹਨਾਂ ਕੋਲ ਗਿਆ ਵੀ ਨਹੀਂ, ਮੈਂ ਕੈਨੇਡਾ ਵਾਲਿਆਂ ਕੋਲ, ਆਸਟ੍ਰੇਲੀਆ ਵਾਲਿਆਂ ਕੋਲ ਹਜੇ ਤੱਕ ਪਹੁੰਚਿਆ ਵੀ ਨਹੀਂ, ਫਿਰ ਵੀ ਉਹਨਾਂ ਨੇ ਮੇਰਾ ਮਾਣ ਰੱਖਿਆ। ਯਾਰ ਕੀ ਪ੍ਰੋਬਲਮ ਆ? ਆਪਾਂ ਕਿਉਂ ਨਹੀਂ ਰੱਖ ਰਹੇ? ਵੇਟ ਨਾ ਕਰੀਏ ਵੀਰ ਬਣ ਕੇ, ਸਮਾਂ ਲੰਘ ਜਾਣਾ, ਸਮਾਂ ਲੰਘ ਜਾਣਾ। ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣਾ ਛੱਡੀਏ ਵੀ ਹਾਂ ਇੱਥੇ ਤਾਂ ਬਾਈ ਇਹ ਲੋਕ ਇਦਾਂ ਦੇ ਹੀ ਨੇ। ਆਪਾਂ ਹੀ ਆ ਲੋਕਾਂ 'ਚ ਵੀਰੇ, ਆਪਾਂ ਹੀ ਆ, ਆਪਾਂ ਸਾਰੇ ਆ ਲੋਕ। ਜਦੋਂ ਆਪਾਂ ਕਹਿ ਦਿੰਦੇ ਨਾ ਲੋਕ ਤਾਂ ਬਾਈ ਮਾੜਾ ਹੀ ਦੇਖਦੇ ਆ, ਲੋਕ ਲੋਕ ਤਾਂ ਇਦਾਂ ਦੇ ਹੀ ਨੇ, ਉਹ ਲੋਕ ਕੌਣ ਨੇ ਯਾਰ? ਮੈਂ ਵੀ ਤਾਂ ਲੋਕਾਂ 'ਚ ਆਉਣਾ, ਤੁਸੀਂ ਵੀ ਲੋਕਾਂ 'ਚ ਆਉਂਦੇ ਹੋ। ਆਪਾਂ ਆਪਣੀ ਆਪਣੀ ਜ਼ਿੰਮੇਵਾਰੀ ਨਾਲ ਖੜ ਜਾਈਏ ਯਾਰ, ਫਿਰ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਅੱਜ ਵੀ ਹੋ ਸਕਦਾ, ਹੁਣ ਵੀ ਹੋ ਸਕਦਾ। ਮੈਂ ਹਜੇ ਵੀ ਹਾਰ ਨਹੀਂ ਮੰਨੀ, ਹਜੇ ਵੀ ਖੜਾ ਮੈਂ। ਮੈਂ ਪਹਿਲੀ ਗੱਲ ਤਾਂ ਐਕਸੈਪਟ ਕਰ ਰਿਹਾ, ਮੈਨੂੰ ਨਹੀਂ ਲੱਗਦਾ ਕੋਈ ਆਰਟਿਸਟ ਜਾਂ ਕੋਈ ਹੋਰ ਬੰਦਾ ਇੰਨੀ ਛੇਤੀ ਐਕਸੈਪਟ ਕਰ ਸਕਦਾ। ਅੱਜ ਸੈਕੰਡ ਡੇ ਆ, ਮੈਂ ਹੁਣੀ ਐਕਸਪੈਕਟ ਐਕਸੈਪਟ ਕਰ ਰਿਹਾ, ਹੁਣੀ ਮੰਨ ਰਿਹਾ ਇਹ ਗੱਲ ਵੀ ਉਹ ਗੱਲ ਨਹੀਂ ਬਣ ਰਹੀ ਜਿਹੜੀ ਮੈਂ ਗੱਲ ਚਾਹੁੰਦਾ ਸੀ, ਜਾਂ ਜੋ ਗੱਲ ਇਸ ਕੰਟੈਂਟ ਨੂੰ ਜੋ ਜੋ ਇਹ ਕੰਟੈਂਟ ਜਿੰਨਾ ਜਿੰਨੇ ਜੋਗਾ ਸੀਗਾ ਉਹ ਗੱਲ ਨਹੀਂ ਹਜੇ ਤੱਕ ਬਣੀ। ਮੈਂ ਐਕਸੈਪਟ ਕਰ ਰਿਹਾ, ਇਹਦੇ 'ਚ ਕਿਹੜੀ ਗੱਲ, ਮੈਂ ਹਾਰ ਨਹੀਂ ਮੰਨ ਰਿਹਾ, ਕੋਈ ਮੇਰੇ 'ਚ ਨੈਗੇਟਿਵਿਟੀ ਨਹੀਂ ਹੈਗੀ, ਪਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਫਿਰ ਫਿਰ ਪ੍ਰੋਬਲਮ ਕੀ ਆ। ਕੱਲ ਦਾ ਦਿਨ ਆ ਬਾਈ, ਮੈਕਸਿਮਮ ਕੱਲ ਦਾ ਦਿਨ ਆ। ਮੈਂ ਤੁਹਾਨੂੰ ਹੁਣ ਦੱਸਤੀ ਗੱਲ, ਆਪਾਂ ਮੁੜ ਕੇ ਨਾ ਹਿਸਟਰੀ ਦੇ ਵਿੱਚ, ਇਤਿਹਾਸ ਦੇ ਵਿੱਚ ਗੱਲਾਂ ਲਿਖ ਦਿੰਨੇ ਹੁੰਨੇ ਆ ਵੀ ਸਾਡੇ ਲੋਕ ਉਦੋਂ ਸਾਡੇ ਲੋਕਾਂ ਦੇ ਨਾਲ ਨਾ ਨਹੀਂ ਖੜੇ, ਇਸ ਕਰਕੇ ਅੱਜ ਅਸੀਂ ਇਸ ਸਿਚੁਏਸ਼ਨ ਦੇ ਵਿੱਚ ਆ। ਹਿਸਟਰੀ 'ਚ ਬਹੁਤ ਚੀਜ਼ਾਂ ਹੋਈਆਂ ਨੇ, ਮੈਂ ਉਹਦੇ ਨਾਲ ਆਪਣੀ ਫਿਲਮ ਨੂੰ ਕੰਪੇਅਰ ਨਹੀਂ ਕਰ ਰਿਹਾ, ਪਰ ਇੱਦਾਂ ਦਾ ਕੰਟੈਂਟ ਬਾਰ-ਬਾਰ ਨਹੀਂ ਬਣਦਾ ਬਾਈ। ਤੁਸੀਂ ਇਹ ਪ੍ਰੂਵ ਕਰ ਦੇਣਾ ਫਿਰ ਵੀ ਯਾਰ ਇੱਕ ਚੰਗਾ ਕੰਟੈਂਟ, ਸਾਡੇ ਸੋਸ਼ਲੀ ਰੈਲੇਵੈਂਟ ਕੰਟੈਂਟ ਬਣਿਆ ਸੀ ਤੇ ਉਹ ਲੋਕ ਦੇਖਣ ਨਹੀਂ ਗਏ। ਇਹ ਇਤਿਹਾਸ 'ਚ ਆਪਾਂ ਲਿਖਣ ਨਹੀਂ ਦੇਣੀ ਇਹ ਗੱਲ, ਇਹ ਚੀਜ਼ ਨਹੀਂ ਲਿਖਣ ਦੇਣੀ ਵੀਰ ਬਣ ਕੇ। ਮੈਂ ਤੁਹਾਨੂੰ ਦੱਸੀ ਜਾਂਦਾ, ਮੰਡੇ ਤੋਂ ਸ਼ੋਜ਼ ਅਵੇਲੇਬਲ ਨਹੀਂ ਹੋਣੇ, ਹੱਦ ਤੋਂ ਵੱਧ ਘਟ ਜਾਣੇ ਆ। ਫਿਰ ਉਹ ਥੋੜ੍ਹੇ ਥੋੜ੍ਹਿਆਂ ਨਾਲ ਨਹੀਂ ਭਾਈ ਪੂਰਾ ਹੋਣਾ, ਉਹ ਤੋਂ ਬਾਅਦ ਹੋਰ ਫਿਲਮ ਆ ਜਾਣੀ ਆ, ਨਿਬੜ ਜਾਣਾ ਕੰਮ। ਤੇ ਮੈਂ ਹੁਣ ਲਾਈਵ ਹੋ ਗਿਆ, ਮੈਂ ਨਾ ਲਾਈਵ ਹੋਣਾ ਇਸ ਤੋਂ ਬਾਅਦ, ਮੈਂ ਕੋਈ ਗੱਲ ਨਹੀਂ ਇਸ ਮੁੱਦੇ ਤੇ ਕਰਨੀ। ਪੰਜਾਬ ਦੇ, ਮੇਰੇ ਪੰਜਾਬ ਦੇ ਵਿੱਚ ਰਹਿੰਦੇ ਮੇਰੇ ਪੰਜਾਬੀਆਂ ਨਾਲ ਮੈਂ ਦੁਬਾਰਾ ਇਹ ਗੱਲ ਨਹੀਂ ਕਰਨੀ। ਮੇਰੇ ਪੰਜਾਬ ਦੇ ਵਿੱਚ ਰਹਿੰਦੇ ਮੇਰੇ ਪੰਜਾਬੀ ਫੇਰ ਉਸ ਤੋਂ ਬਾਅਦ ਮੇਰੇ ਨਾਲ ਗਿਲਾ ਸ਼ਿਕਵਾ ਨਾ ਕਰਨ। ਜੇ ਇਸ ਵਾਰੀ ਤੁਸੀਂ ਮੇਰੀ ਪਿੱਠ ਲਵਾਤੀ, ਫਿਰ ਇਸ ਤੋਂ ਬਾਅਦ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ, ਫਿਰ ਇਸ ਮੁੱਦੇ ਤੇ ਆਪਾਂ ਕੋਈ ਗੱਲ ਨਹੀਂ ਕਰਨੀ। ਜਾਂਦੇ ਜਾਂਦੇ ਮੈਂ ਜੇ ਕੈਨੇਡਾ ਦੇ ਬੰਦੇ ਜਾਂ ਮੈਲਬਨ ਦੇ ਆਪਣੇ ਪੰਜਾਬੀ, ਆਸਟ੍ਰੇਲੀਆ ਦੇ, ਨਿਊਜ਼ੀਲੈਂਡ ਦੇ, ਯੂਕੇ ਦੇ ਦੇਖ ਰਹੇ ਆ, ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thanks. ਕਮਾਲ ਕੀਤੀ ਹੋਈ ਆ ਤੁਸੀਂ। ਆਪਾਂ ਕਰ ਰਹੇ ਆ ਉਹ ਚੀਜ਼, ਪਰ ਪੰਜਾਬ 'ਚ ਕਿਉਂ ਨਹੀਂ ਕਰ ਰਹੇ, ਹਨਾ? ਕਿਉਂ ਨਹੀਂ ਕਰ ਸਕਦੇ ਯਾਰ ਪੰਜਾਬ 'ਚ, ਕਿਉਂ ਨਹੀਂ ਕਰ ਸਕਦੇ? ਇੱਕ ਦੂਜੇ ਨੂੰ ਕਹਿਣਾ ਥੋੜ੍ਹੀ ਯਾਰ ਮੁੱਦਾ ਹੁੰਦਾ ਵੀ ਫਲਾਣੇ ਆਪਣੇ ਤਾਂ ਬਾਈ ਆਹੀ ਚੱਲਦਾ, ਆਪਣੇ ਤਾਂ ਆਪਣੇ 'ਚ ਕੌਣ ਆ? ਆਪਾਂ ਹੀ ਆ। ਕੌਣ ਆ ਆਪਣੇ 'ਚ? ਆਪਾਂ ਕਿਸੇ ਨੂੰ ਕਿਹਨੂੰ ਕਹਿ ਰਹੇ ਆ? ਖੁਦ ਨੂੰ ਕਹਿ ਰਹੇ ਆ। ਜਦੋਂ ਇੱਕ ਉਂਗਲ ਕਿਸੇ ਵੱਲ ਕਰ ਰਹੇ ਆ, ਤਿੰਨ ਉਂਗਲਾਂ, ਚਾਰ ਉਂਗਲਾਂ ਆਪਣੇ ਖੁਦ ਵੱਲ ਹੁੰਦੀਆਂ ਨੇ। ਕੱਲ੍ਹ ਦਾ ਦਿਨ ਆ ਬਾਈ, ਵੀਰ ਬਣ ਕੇ ਕੱਲ੍ਹ ਦਾ ਦਿਨ ਆ, ਪਿੱਠ ਨਹੀਂ ਲਵਾਉਣੀ ਤੁਸੀਂ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਵਾ। ਅੱਜ ਵੀ ਹਜੇ ਵੀ ਖਤਮ ਨਹੀਂ ਹੋਇਆ ਬਾਈ, ਹਜੇ ਵੀ ਖਤਮ ਨਹੀਂ ਹੋਇਆ। ਬਾਈ ਬਣ ਕੇ ਨਾਲ ਖੜ੍ਹ ਜਾਓ, ਨਹੀਂ ਫਿਰ ਆ ਮੇਰੇ ਹੱਥ ਜੁੜੇ ਆ ਬਸ, ਮੇਰੇ ਵੱਲੋਂ ਡਨ ਆ।